ਕਿਸੇ ਦੀ ਮੁਛੰਦਗੀ ਨਾ ਕੋਈ, ਜੇ ਤੂੰ ਮੇਰੇ ਵੱਲ ਹੋ ਜਾਵੇਂ। ਕਿਸੇ ਦੀ ਮੁਛੰਦਗੀ ਨਾ ਕੋਈ, ਜੇ ਤੂੰ ਮੇਰੇ ਵੱਲ ਹੋ ਜਾਵੇਂ।
ਕਿਸੇ ਦੀ ਮੁਛੰਦਗੀ ਨਾ ਕੋਈ, ਜੇ ਤੂੰ ਮੇਰੇ ਵੱਲ ਹੋ ਜਾਵੇਂ। ਫੇਰ ਕਿਸੇ ਦੀ ਮੁਛੰਦਗੀ ਨਾ ਕੋਈ, ਜੇ ਤੂੰ ਮੇਰੇ ਵੱਲ ਹੋ ਜਾਵੇਂ। ਕਿਸੇ ਦੀ ਮੁਛੰਦਗੀ ਨਾ ਕੋਈ, ਜੇ ਤੂੰ ਮੇਰੇ ਵੱਲ ਹੋ ਜਾਵੇਂ। ਫੇਰ ਕਿਸੇ ਦੀ ਮੁਛੰਦਗੀ ਨਾ ਕੋਈ, ਜੇ ਤੂੰ ਮੇਰੇ ਵੱਲ ਹੋ ਜਾਵੇਂ।
ਅਰਦਾਸ ਕਰਦੇ ਰਿਹਾ ਕਰੀਏ ਵੀ ਦਾਤਾ ਜੀ, ਜਾਂ ਤੂੰ ਮੇਰੇ ਵੱਲ ਹੈ ਤਾਂ ਮੋਹ ਛੰਦਾ, ਵੀ ਫਿਰ ਕਿਸੇ ਦੀ ਮੁਛੰਦਗੀ ਨਹੀਂ।
ਕਿਆ
ਦਾਤਾ ਜੀ ਮਿਹਰ ਭਰਿਆ ਹੱਥ ਰੱਖਣਾ। ਦਾਤੇ ਦੀ ਮਿਹਰ ਦੇ ਪਾਤਰ ਬਣਨ ਦੇ ਲਈ ਗੁਰੂ ਦੇ ਚਰਨਾਂ ਵਿੱਚ ਆਉਣਾ ਹੈ। ਕਿਸੇ ਬੰਦੇ ਨੂੰ ਵੇਖ ਕੇ ਨਹੀਂ, ਇੱਥੇ ਤੇ ਗੁਰੂ ਨੂੰ ਵੇਖ ਕੇ ਆਉਣਾ, ਗੁਰੂ ਦੇ ਦਰ ਤੇ ਆਉਣਾ ਪਿਆਰਿਓ। ਗੁਰੂ ਸਮਰੱਥ ਹੈ, ਹਰ ਜਗ੍ਹਾ ਤੇ ਗੁਰੂ ਦਾ ਨਿਵਾਸ ਹੈ, ਹਰ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕੋ ਹੀ ਹੈ ਪਿਆਰਿਓ। ਗੁਰੂ ਗ੍ਰੰਥ ਸਾਹਿਬ ਕੋਈ ਵੱਖਰਾ ਨਹੀਂ, ਇੱਕੋ ਹੀ ਸਰੂਪ ਹੈ ਪੂਰੀ ਕਾਇਨਾਤ ਦੇ ਵਿੱਚ। ਆਪਾਂ ਭਾਵੇਂ ਸਰੂਪਾਂ ਨੂੰ ਸਾਧ ਸੰਗਤ ਗਿਣਤੀ ਵਿੱਚ ਰੱਖਦੇ ਹਾਂ, ਪਰ ਨਹੀਂ, ਉਹ ਇੱਕੋ ਹੀ ਹੈ, ਬਾਣੀ ਇੱਕੋ ਹੀ ਹੈ ਪਿਆਰਿਓ। ਇਸ ਕਰਕੇ ਗੁਰਬਾਣੀ ਦੇ ਨਾਲ ਜੁੜੋ, ਬਾਣੀ ਪੜ੍ਹਿਆ ਕਰੀਏ, ਬਾਣੀ ਸੁਣਿਆ ਕਰੀਏ, ਸਾਡੇ ਅੰਦਰ ਤਬਦੀਲੀ ਆਵੇ। ਨਾ ਹੋ ਜਾਵੇ ਮੇਰੇ ਨਾਲੋਂ। ਉਹਨੇ ਪਤਾ ਕੀ ਕੀਤਾ? ਕਹਿੰਦਾ ਬਾਦਸ਼ਾਹ ਸਲਾਮਤ, ਇਹ ਮਿੱਟੀ ਮੁਸਲਮਾਨ ਕੀ ਨਹੀਂ ਲਿਖਿਆ, ਉਹਨਾਂ ਨੇ ਮਿੱਟੀ ਬੇਈਮਾਨ ਕੀ ਲਿਖਿਆ। ਤੁਕ ਬਦਲਤੀ, ਮੁਸਲਮਾਨ ਦੀ ਜਗ੍ਹਾ ਤੇ ਬੇਈਮਾਨ ਕਰ ਦਿੱਤਾ। ਕਾਹਦੇ ਵਾਸਤੇ? ਵੀ ਇਹ ਰਾਜੇ ਦੇ ਦਰਬਾਰ ਵਿੱਚ ਮੇਰੀ ਇਦਾਂ ਹੀ ਬਣੀ ਰਵੇ, ਮੇਰਾ ਮਾਣ ਸਤਿਕਾਰ ਬਣਿਆ ਰਵੇ। ਜਦੋਂ ਲੱਗਿਆ ਗੁਰੂ ਹਰਿਰਾਏ ਸਾਹਿਬ ਨੂੰ ਪਤਾ, ਸਿੱਖਾਂ ਨੇ ਆ ਕੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਅਨਰਥ ਹੋ ਗਿਆ ਸੱਚੇ ਪਾਤਸ਼ਾਹ। ਮਹਾਰਾਜ ਕਹਿੰਦੇ ਭਾਈ ਕਾਹਦਾ ਅਨਰਥ ਹੋ ਗਿਆ, ਕੀ ਹੋਇਆ? ਕਹਿੰਦੇ ਸੱਚੇ ਪਾਤਸ਼ਾਹ ਵੀ ਰਾਮ ਰਾਏ ਨੇ ਤਾਂ ਗੁਰੂ ਨਾਨਕ ਦੀ ਬਾਣੀ ਬਦਲਤੀ, ਤੁਕ ਬਦਲਤੀ, ਸੱਚੇ ਪਾਤਸ਼ਾਹ ਅਰਥ ਤੋਂ ਅਨਰਥ ਕਰ ਦਿੱਤੇ। ਤੇ ਸਾਧ ਸੰਗਤ ਫਿਰ ਉੱਥੇ ਜਦੋਂ ਸਿੱਖਾਂ ਨੇ ਆਖਿਆ ਵੀ ਆਹ ਬਚਨ ਕੇ ਆਖੇ ਹੈ, ਫਿਰ ਉੱਥੇ ਬਚਨ ਕਰ ਦਿੱਤਾ ਗੁਰੂ ਹਰਿਰਾਏ ਸਾਹਿਬ ਨੇ।
ਕੀ ਬਚਨ ਕੀਤਾ ਵੀ ਰਾਮ ਰਾਏ ਨੂੰ ਮੇਰੇ ਮੱਥੇ ਨਾ ਲਾਇਓ, ਵੀ ਰਾਮ ਰਾਏ ਨੂੰ ਕਹਿ ਦਿਓ ਵੀ ਉਹ ਮੇਰੇ ਮੱਥੇ ਨਾ ਲੱਗੇ। ਤੇ ਸਾਧ ਸੰਗਤ ਜਿੰਨਾ ਚਿਰ ਸਰੀਰ ਕਰਕੇ ਗੁਰੂ ਹਰਿਰਾਏ ਸਾਹਿਬ ਰਹੇ, ਉਹਨਾਂ ਨੇ ਰਾਮ ਰਾਏ ਨੂੰ ਮੱਥੇ ਨਹੀਂ ਲਾਇਆ ਪਿਆਰਿਓ, ਮੱਥੇ ਨਹੀਂ ਲਾਇਆ। ਜਦੋਂ ਗੁਰੂ ਹਰਿਰਾਏ ਸਾਹਿਬ ਜੀ ਸੱਚਖੰਡ ਗਏ, ਇਹ ਤਾਂ ਦਰਬਾਰ 'ਚ ਹੀ ਰਹਿੰਦਾ ਸੀ ਉੱਥੇ ਦਿੱਲੀ ਦੇ ਦਰਬਾਰ ਦੀ ਉਸ ਵਡਿਆਈ ਵਿੱਚ। ਇੱਧਰ ਪੰਜ ਸਾਲ ਦੀ ਅਰਬਲਾ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਮਹਾਰਾਜ ਕਹਿੰਦੇ ਜਦੋਂ ਗੁਰੂ ਹਰਿਰਾਏ ਸਾਹਿਬ ਸੱਚਖੰਡ ਜਾਣ ਲੱਗੇ, ਉਹਨਾਂ ਨੇ ਫਿਰ ਗੁਰਤਾ ਗੱਦੀ ਦੀ ਬਖਸ਼ਿਸ਼ ਜਿਹੜੀ ਸੀ ਉਹ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਕਰ ਦਿੱਤੀ। ਜਦੋਂ ਰਾਮ ਰਾਏ ਨੂੰ ਪਤਾ ਲੱਗਿਆ ਵੀ ਆਹ ਤੇ ਉਲਟ ਹੀ ਹੋ ਗਿਆ ਕੰਮ, ਮੈਂ ਤੇ ਇੱਧਰ ਵਡਿਆਈ ਭਾਲਦਾ ਫਿਰਦਾ ਸੀ, ਉੱਧਰ ਮੇਰੀ ਗੱਦੀ ਖੁੱਸ ਗਈ, ਮੈਂ ਵੱਡਾ ਸੀ, ਮੇਰਾ ਹੱਕ ਬਣਦਾ ਸੀ ਪਿਓ ਦੀ ਜਾਇਦਾਦ ਦਾ। ਤੇ ਸਾਧ ਸੰਗਤ ਕਹਿੰਦੇ ਰਾਮ ਰਾਏ ਨੇ ਦਿੱਲੀ ਦੇ ਬਾਦਸ਼ਾਹ ਨੂੰ ਕਹਿਣਾ ਕੀਤਾ, ਕਹਿੰਦਾ ਬਾਦਸ਼ਾਹ ਜੀ ਮੇਰੇ ਨਾਲ ਧੋਖਾ ਹੋ ਗਿਆ। ਉਹ ਕਹਿੰਦੇ ਜੀ ਕੀ ਧੋਖਾ ਹੋ ਗਿਆ? ਕਹਿੰਦੇ ਵੀ ਮੈਂ ਵੱਡਾ ਘਰ ਦੇ ਵਿੱਚੋਂ, ਗੁਰੂ ਸਾਹਿਬ ਨੇ ਮੇਰੇ ਪਿਤਾ ਜੀ ਨੇ ਗੁਰਤਾ ਗੱਦੀ ਦੀ ਬਖਸ਼ਿਸ਼ ਮੇਰੇ ਛੋਟੇ ਭਰਾ ਨੂੰ ਦੇ ਦਿੱਤੀ ਹੈ, ਜਿਹਦੀ ਅਜੇ ਉਮਰ ਵੀ ਸਵਾ ਕੁ ਪੰਜ ਸਾਲ ਹੈ, ਉਹਨੂੰ ਕੀ ਪਤਾ ਹੈ, ਨਿਆਣੀ ਦੀ ਉਮਰ ਹੈ। ਕਹਿੰਦਾ ਵੀ ਕਿਵੇਂ ਕਰੋ, ਇਹ ਗੁਰਤਾ ਗੱਦੀ ਦੀ ਜਿਹੜੀ ਬਖਸ਼ਿਸ਼ ਹੈ ਮੇਰੇ ਤੇ ਹੋਣੀ ਚਾਹੀਦੀ ਹੈ, ਮੇਰਾ ਅਧਿਕਾਰ ਮੈਨੂੰ ਮਿਲਣਾ ਚਾਹੀਦਾ, ਕਿਵੇਂ ਮਰਜ਼ੀ ਦਵਾਓ। ਬਾਦਸ਼ਾਹ ਕਹਿੰਦਾ ਕਹਿੰਦਾ ਰਾਮ ਰਾਏ ਵੀ ਜਿਹੜਾ ਕੁਝ ਗੁਰੂ ਸਾਹਿਬ ਨੇ ਕਰ ਦਿੱਤਾ ਉਹ ਤੇ ਨਹੀਂ ਅਸੀਂ ਤੁਹਾਨੂੰ ਦਵਾ ਸਕਦੇ। ਹਾਂ ਇੱਕ ਹੈ ਵੀ ਅਸੀਂ ਤੁਹਾਨੂੰ ਮਾਣ ਸਨਮਾਨ ਦੇ ਸਕਦੇ ਹਾਂ, ਜਗੀਰਾਂ ਦੇ ਸਕਦੇ ਹਾਂ। ਸੱਤ ਪਿੰਡ ਕਹਿੰਦੇ ਫਿਰ ਦਿੱਤੇ ਸੀ, ਸੱਤ ਪਿੰਡਾਂ ਦੀ ਕਮਾਨ ਸੰਭਾਲ ਦਿੱਤੀ ਰਾਮ ਰਾਏ ਨੂੰ, ਦੇਹਰਾਦੂਨ ਉੱਥੇ ਉਹਨਾਂ ਦਾ ਸਥਾਨ ਬਣਿਆ ਹੋਇਆ। ਸੱਤ ਪਿੰਡਾਂ ਦੀ ਕਮਾਨ ਸੰਭਾਲ ਦਿੱਤੀ ਵੀ ਇਹ ਤੁਹਾਨੂੰ ਅਸੀਂ ਦੇ ਦਿੰਦੇ ਹਾਂ। ਤੇ ਸਾਧ ਸੰਗਤ ਇੱਧਰ ਫਿਰ ਗੁਰੂ ਹਰਕ੍ਰਿਸ਼ਨ ਮਹਾਰਾਜ ਇਹਨਾਂ ਨੂੰ ਦਿੱਲੀ ਦਰਬਾਰ ਵਿੱਚ ਬੁਲਾਇਆ ਜਾਂਦਾ, ਕਹਿੰਦੇ ਵੀ ਆਪਾਂ ਪੁੱਛ ਵੀ ਲਵਾਂਗੇ, ਗੱਲ ਕਰ ਲਵਾਂਗੇ, ਕੋਈ ਗੱਲ ਨਹੀਂ। ਦਿੱਲੀ ਦਰਬਾਰ ਦਾ ਸੱਦਾ ਹੁੰਦਾ ਹੈ ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਨਾ ਕਰ ਦਿੰਦੇ ਹੈ।
ਵੀ ਉੱਥੇ ਰਾਮ ਰਾਏ ਰਹਿੰਦਾ ਸੀ, ਮੱਥੇ ਨਹੀਂ ਲੱਗਣਾ, ਗੁਰੂ ਦਾ ਹੁਕਮ ਹੈ। ਇਹ ਨਾ ਗਏ। ਦੂਜੇ ਤੀਜੇ ਸੁਨੇਹੇ ਤੇ ਫਿਰ ਗੁਰੂ ਹਰਿਕ੍ਰਿਸ਼ਨ ਮਹਾਰਾਜ ਚਾਲੇ ਪਾ ਦਿੰਦੇ ਆ। ਜਦੋਂ ਅੰਬਾਲੇ ਪਹੁੰਚੇ, ਪੰਜੋਖਰਾ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ, ਜਿੱਥੇ ਇੱਕ ਬਹੁਤ ਵੱਡਾ ਨਾਮੀ ਪੰਡਤ ਰਹਿੰਦਾ ਸੀ, ਜਿਹਦਾ ਆਲੇ ਦੁਆਲੇ ਬਹੁਤ ਬੋਲਬਾਲਾ ਸੀ। ਪੰਜੋਖਰਾ ਸਾਹਿਬ ਉੱਥੇ ਟਿਕਾਣਾ ਕੀਤਾ ਮਹਾਰਾਜ ਨੇ। ਜਦੋਂ ਸਿੱਖ ਸੰਗਤਾਂ ਨੂੰ ਪਤਾ ਲੱਗਿਆ ਵੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਆਏ ਹੈ, ਸਿੱਖ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ, ਬਹੀਰਾਂ ਘੱਤ ਕੇ ਇਕੱਠ ਬਹੁਤ ਭਾਰੀ ਹੋ ਜਾਂਦਾ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ। ਇਹ ਪੰਡਤ ਪੁੱਛਦਾ, ਕਹਿੰਦਾ ਵੀ ਆਹ ਲੋਕ ਇੰਨੇ ਇਕੱਠੇ ਹੋ ਕੇ ਕਿੱਥੇ ਜਾ ਰਹੇ ਆ ਬਈ? ਕਹਿੰਦੇ ਜੀ ਇਹ ਗੁਰੂ ਹਰਿਕ੍ਰਿਸ਼ਨ ਆਏ ਨੇ, ਸਿੱਖਾਂ ਦੇ ਗੁਰੂ ਆਏ ਐ, ਵੀ ਉਹਨਾਂ ਦੇ ਦਰਸ਼ਨਾਂ ਨੂੰ ਚੱਲੇ ਆ। ਕੀ ਨਾਮ ਆ ਉਹਨਾਂ ਦਾ? ਕਹਿੰਦਾ ਗੁਰੂ ਹਰਿਕ੍ਰਿਸ਼ਨ ਸਾਹਿਬ। ਕਹਿੰਦੇ ਵੀ ਹੈ ਛੋਟੀ ਉਮਰ ਦੇ ਵਿੱਚ ਹੀ ਨੇ, ਪਰ ਗੁਰਤਾ ਗੱਦੀ ਦੇ ਵਾਰਸ ਨੇ ਗੁਰੂ ਨਾਨਕ ਦੀ। ਕਹਿੰਦੇ ਵੀ ਕਿੰਨੀ ਉਮਰ ਹੈ? ਕਹਿੰਦੇ ਸਵਾ ਪੰਜ ਸਾਲ। ਕਹਿੰਦਾ ਇੰਨੀ ਛੋਟੀ ਉਮਰ ਦੇ ਵਿੱਚ ਗੁਰੂ, ਨਾਲੇ ਨਾਮ ਰਖਾ ਲਿਆ। ਕਹਿੰਦਾ ਕ੍ਰਿਸ਼ਨ, ਕ੍ਰਿਸ਼ਨ ਭਗਵਾਨ ਦੇ ਨਾਮ ਤੇ ਨਾਮ ਰੱਖਿਆ। ਕਹਿੰਦਾ ਕ੍ਰਿਸ਼ਨ ਨੇ ਤੇ ਗੀਤਾ ਉਚਾਰਨ ਕੀਤੀ ਸੀ, ਉਹਨਾਂ ਨੇ ਤਾਂ ਗੀਤਾ ਉਚਾਰੀ ਹੈ, ਇਹ ਉਚਾਰਨਾ ਤਾਂ ਕੀ, ਜੇ ਇਹ ਭਗਵਾਨ ਨੇ, ਜੇ ਇਹ ਆਪ ਮਾਲਕ ਨੇ ਤਾਂ ਗੀਤਾ ਦੇ ਅਰਥ ਕਰਕੇ ਸੁਣਾਉਣ, ਮੈਂ ਤਾਂ ਮੰਨਾਂਗਾ। ਜਦੋਂ ਇਸ ਗੱਲ ਦਾ ਸੁਨੇਹਾ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੂੰ ਆਇਆ ਤੇ ਸਾਧ ਸੰਗਤ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੇ ਉਹਦਾ ਸੱਦਾ ਕਬੂਲ ਕੀਤਾ। ਕਹਿੰਦੇ ਵੀ ਆ ਜਾਣ ਦਿਓ ਪੰਡਤ ਨੂੰ। ਨਾਲ ਸੇਵਾਦਾਰਾਂ ਨੂੰ ਕਹਿ ਦਿੱਤਾ ਵੀ ਜੇ ਮੈਂ ਅਰਥ ਕਰਕੇ ਸੁਣਾ ਦਿੱਤੇ, ਇਹਨੇ ਕਹਿਣਾ ਵੀ ਇਹਨਾਂ ਦੇ ਵਿੱਚ ਕੋਈ ਕਰਾਮਾਤ ਹੈ, ਵੀ ਇਹ ਕਰਾਮਾਤੀ ਹੈ। ਕਹਿੰਦੇ ਇਹਨੂੰ ਕਹਿ ਦਿਓ ਵੀ ਨਗਰ ਵਿੱਚੋਂ ਜਿਹੜਾ ਵੀ ਤੈਨੂੰ ਜਿਹੜਾ ਵੀ ਤੈਨੂੰ ਲੱਗਦਾ ਕੋਈ ਕਮਲਾ ਬੌਲਾ, ਉਹਨੂੰ ਲੈ ਆ। ਤੂੰ ਜੀਹਤੋਂ ਚਾਹੁੰਦਾ ਵੀ ਇਹ ਅਰਥ ਕਰਾ ਕੇ ਦਿਖਾ, ਗੂੰਗਾ ਹੋਵੇ ਬੋਲਾ ਹੋਵੇ, ਉਹਨੂੰ ਲੈ ਆ। ਇਹਨੇ ਫਿਰ ਛੱਜੂ ਝੀਵਰ, ਜਿਹਨੂੰ ਨਾ ਸੁਣਦਾ ਸੀ ਨਾ ਉਹ ਬੋਲ ਸਕਦਾ ਸੀ, ਉਹਨੂੰ ਲੈ ਆ ਅੱਗੇ। ਕਹਿੰਦਾ ਇਹ ਤੋਂ ਅਰਥ ਕਰਾ ਕੇ ਦਿਖਾਓ। ਚਲਾਕੀ ਕੀਤੀ ਨਾ ਮਹਾਰਾਜ ਨਾਲ ਵੀ ਇਹਨੂੰ ਕਿਹੜਾ ਬੋਲਣਾ ਆਉਂਦਾ, ਨਾ ਇਹਨੂੰ ਸੁਣਨਾ ਸੁਣਨਾ ਵੀ ਗੁਰੂ ਸਾਹਿਬ ਕੀ ਕਹਿੰਦੇ ਆ। ਪਰ ਉਹ ਕੀ ਜਾਣੇ ਤੇ ਸਾਧ ਸੰਗਤ ਵੀ ਇਹ ਤੇ ਪਿੰਗਲ ਪਰਬਤ ਪਾਰ ਪਰੇ ਕਲ ਚਤਰ
ਖਲ ਚਤਰ ਬਕੀਤਾ
ਅੰਧਲੇ ਤ੍ਰਿਭਾਵਨ ਸੁਜਿਆ ਕਰ ਭੇਟ ਪਨੀਤਾ।
ਪਨੀਤਾ,
ਤੇ ਸਾਧ ਸੰਗਤ ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ, ਇਹਨੂੰ ਕੀ ਪਤਾ ਹੈ।
ਮੇਰੇ ਮੀਤਾ।
ਤੇ ਸਾਧ ਸੰਗਤ ਕਹਿੰਦੇ ਫਿਰ ਜਦੋਂ ਛੱਜੂ ਝੀਵਰ ਆਇਆ, ਮਹਾਰਾਜ ਦੇ ਕੋਲ ਇੱਕ ਸਟੀ ਸੀ, ਹੱਥ ਸਿਰ ਤੇ ਰੱਖ ਕੇ ਸਟੀ ਮਹਾਰਾਜ ਨੇ ਹੁਕਮ ਕਰ ਦਿੱਤਾ। ਕਹਿੰਦੇ ਪੰਡਤ ਜੀ ਤੁਸੀਂ ਗੀਤਾ ਦੇ ਵਿੱਚੋਂ ਕੋਈ ਵੀ ਸ਼ਲੋਕ ਬੋਲਦੇ ਹੋ, ਬੋਲੋ ਖਾਂ ਸ਼ਲੋਕ, ਇਹ ਅਰਥ ਕਰੇਗਾ। ਪੰਡਤ ਨੇ ਔਖਾ ਜਿਹਾ ਸ਼ਲੋਕ ਕੱਢ ਕੇ ਬੋਲਿਆ ਵੀ ਇਹਦੇ ਅਰਥ ਕਰਕੇ ਵਿਖਾਓ। ਜਦੋਂ ਪੰਡਤ ਬੋਲਦਾ ਉਹ ਛੱਜੂ ਝੀਵਰ ਤੇ ਐਡੀ ਕਿਰਪਾ ਹੋਈ ਮਹਾਰਾਜ ਦੀ, ਤੇ ਸਾਧ ਸੰਗਤ ਜਿਹੜਾ ਬੋਲਦਾ ਨਹੀਂ ਸੀ ਨਾ ਸੁਣਦਾ ਸੀ, ਉਹ ਕਹਿੰਦੇ ਤੋਤੇ ਵਾਂਗ ਬੋਲਣ ਲੱਗ ਪਿਆ। ਜਿਹੜੀ ਵੀ ਪੰਕਤੀ ਬੋਲਿਆ ਕਰੇ, ਜਿਹੜਾ ਸ਼ਲੋਕ ਬੋਲਿਆ ਕਰੇ ਪੰਡਤ ਹੰਕਾਰੀ, ਉਸੇ ਸ਼ਲੋਕ ਦਾ ਸਾਧ ਸੰਗਤ ਉਹ ਅਰਥ ਕਰਕੇ ਸੁਣਾ ਦਿਆ ਕਰੇ। ਪੰਡਤ ਨੂੰ ਨੀਵੀਂ ਪਾਉਣੀ ਪੈ ਗਈ, ਪਰ ਫਿਰ ਵੀ ਸਾਧ ਸੰਗਤ ਥੋੜਾ ਹੰਕਾਰ ਰਿਹਾ। ਪਰ ਜਦੋਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੇ ਕਿਰਪਾ ਕੀਤੀ, ਫਿਰ ਉਹ ਪੰਡਤ ਦਾ ਹੰਕਾਰ ਤੋੜਿਆ, ਫਿਰ ਉਹ ਪੰਡਤ ਮਹਾਰਾਜ ਦੇ ਚਰਨਾਂ ਨਾਲ ਜੁੜਿਆ। ਇਹ ਤੇ ਸਾਧ ਸੰਗਤ ਗੁਰੂ ਨਾਨਕ ਦਾ ਘਰ ਤੇ ਐਸਾ ਹੈ। ਉਹ ਫਿਰਦਾ ਪਿੰਗਲਾ ਵੀ ਪਹਾੜ ਚੜ੍ਹ ਜਾਵੇ, ਜੇ ਕਿਰਪਾ ਹੋ ਜੇ ਤੇਰੀ ਮਾਲਕਾ, ਫਿਰ ਤਾਂ ਪਿੰਗਲਾ ਵੀ ਪਹਾੜ ਚੜ੍ਹ ਜਾਵੇ, ਕਿਰਪਾ ਹੋ ਜੇ ਤੇਰੀ ਮਾਲਕਾ।
ਉਹ ਫਿਰ ਤਾਂ ਪਿੰਗਲਾ ਵੀ ਪਹਾੜ ਚੜ ਜਾਵੇ, ਕਿਰਪਾ ਹੋ ਜੇ ਤੇਰੀ ਮਾਲਕਾ।
ਜੇ ਕਿਰਪਾ
ਫਿਰ ਤਾਂ ਪਿੰਗਲਾ ਵੀ ਪਹਾੜ ਚੜ ਜਾਵੇ, ਕਿਰਪਾ ਹੋ ਜੇ ਤੇਰੀ ਮਾਲਕਾ।
ਜੇ ਕਿਰਪਾ
ਪਿੰਗਲਾ ਵੀ ਪਹਾੜ ਚੜ ਜਾਵੇ, ਜੇ ਕਿਰਪਾ ਹੋ ਜੇ ਤੇਰੀ ਮਾਲਕਾ।
ਜੇ ਕਿਰਪਾ ਹੋ ਜੇ ਤੇਰੀ,
ਫਿਰ ਤਾਂ ਪਿੰਗਲਾ ਵੀ ਪਹਾੜ ਚੜ ਜਾਵੇ, ਜੇ ਕਿਰਪਾ ਹੋ ਜੇ ਤੇਰੀ ਮਾਲਕਾ।
ਕਿਰਪਾ ਹੋ ਗਈ ਜੀ ਤੇਰੀ ਮਾਲਕਾ, ਕਿਰਪਾ ਹੋ ਜੇ ਤੇਰੀ ਮਾਲਕਾ।
ਆਵਾ ਕਿਰਪਾ ਹੋ ਜੇ ਜੀ ਤੇਰੀ ਮਾਲਕਾ, ਕਿਰਪਾ ਹੋ ਜੇ ਜੀ ਤੇਰੀ ਮਾਲਕਾ, ਕਿਰਪਾ ਹੋ ਜੇ ਜੀ ਤੇਰੀ ਮਾਲਕਾ, ਕਿਰਪਾ ਹੋ ਜੇ ਜੀ ਤੇਰੀ ਮਾਲਕਾ।
ਪਿੰਗਲਾ ਵੀ ਪਹਾੜ ਚੜ ਜਾਵੇ, ਪਹਾੜ ਚੜ ਜਾਵੇ, ਜੇ ਕਿਰਪਾ ਹੋ ਜੇ ਤੇਰੀ ਮਾਲਕਾ। ਪਿੰਗਲਾ ਵੀ ਪਹਾੜ ਚੜ ਜਾਵੇ, ਕਿਰਪਾ ਹੋ ਜੇ ਤੇਰੀ ਮਾਲਕਾ।
ਫਿਰ ਤਾਂ ਪਿੰਗਲਾ ਵੀ ਪਹਾੜ ਚੜ ਜਾਵੇ, ਜੇ ਕਿਰਪਾ ਹੋ ਜੇ ਤੇਰੀ ਮਾਲਕਾ। ਤਾਂ ਪਿੰਗਲਾ ਵੀ ਪਹਾੜ ਚੜ ਜਾਵੇ, ਜੇ ਕਿਰਪਾ ਹੋ ਜੇ ਤੇਰੀ ਮਾਲਕਾ। ਪਿੰਗਲਾ ਵੀ ਪਹਾੜ ਚੜ ਜਾਵੇ, ਜੇ ਕਿਰਪਾ ਹੋ ਜੇ ਤੇਰੀ ਮਾਲਕਾ। ਫਿਰ ਤਾਂ ਪਿੰਗਲਾ ਵੀ ਪਹਾੜ ਚੜ ਜਾਵੇ, ਜੇ ਕਿਰਪਾ ਹੋ ਜੇ ਤੇਰੀ ਮਾਲਕਾ।
ਆਓ ਉਹਦੀ ਕਿਰਪਾ ਦੇ ਪਾਤਰ ਬਣੀਏ, ਤਾਂ ਕਿ ਗੁਰੂ ਦੇ ਚਰਨਾਂ ਨਾਲ ਜੁੜ ਕੇ ਸਾਡਾ ਵੀ ਜੀਵਨ ਸਵਰ ਜਾਏ, ਭਵ ਸਾਗਰ ਤੋਂ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਏ। ਗੁਰੂ ਸਮਰੱਥ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ। ਜਦੋਂ ਗੁਰੂ ਦਾ ਹੱਥ ਸਾਡੇ ਸਿਰ ਤੇ ਟਿਕ ਗਿਆ ਤੇ ਸਾਧ ਸੰਗਤ ਫਿਰ ਉਹਦੀਆਂ ਬਖਸ਼ੀਸ਼ਾਂ, ਉਹਦੀਆਂ ਰਹਿਮਤਾਂ ਜਿਹੜੀਆਂ ਸਦਾ ਹੀ ਵਰਤਦੀਆਂ ਰਹਿੰਦੀਆਂ ਨੇ, ਫਿਰ ਤੋਟ ਨਾ ਆਵੇ ਵੱਧਦੋ ਜਾਈ, ਕਿਸੇ ਵੀ ਤਰ੍ਹਾਂ ਦੀ ਤੋਟ ਨਹੀਂ ਆਉਣੀ, ਉਹਦੀਆਂ ਬਖਸ਼ੀਸ਼ਾਂ ਵੱਧਦੀਆਂ ਜਾਣਗੀਆਂ। ਗੁਰੂ ਦੀ ਕਿਰਪਾ ਦੇ ਪਾਤਰ ਬਣਨ ਦਾ ਯਤਨ ਕਰੀ। ਆਓ ਭੁੱਲ ਚੁੱਕ ਦੀ ਖਿਮਾ, ਮਾਨ ਅਤੇ ਸਨਮਾਨ ਦੇ ਹਾਰਦਿਕ ਧੰਨਵਾਦੀ। ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲਾ ਸਮਾਂ ਸੁੱਖਾਂ ਦਾ ਆਵੇ, ਲੰਘਿਆ ਸਮਾਂ ਸ਼ੁਕਰਾਨੇ ਦਾ ਵੀ ਪਾਤਸ਼ਾਹ ਜਿਵੇਂ ਵੀ ਆਪ ਜੀ ਨੂੰ ਭਾਈ ਆਪ ਜੀ ਦੀ ਕਿਰਪਾ ਨਾਲ ਬਤੀਤ ਹੋਇਆ, ਆਉਣ ਵਾਲਾ ਸਮਾਂ ਮਹਾਰਾਜ ਕਿਰਪਾ ਕਰਿਓ, ਸਾਡੇ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ, ਸਾਰਿਆਂ ਦੇ ਵਿੱਚ ਆਪਸੀ ਪਿਆਰ ਇਤਫਾਕ ਬਣੇ, ਆਪ ਜੀ ਦੇ ਚਰਨਾਂ ਨਾਲ ਜੁੜ ਕੇ ਸੇਵਾ ਕਰਦੇ ਰਹੀਏ। ਸਤ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ।
ਮਨ ਮੰਨੇ
ਸਾਡੀ ਸੇਵਾ ਕੀਤੀ ਹੋਈ ਅਕਾਲ ਪੁਰਖ ਵਾਹਿਗੁਰੂ ਖੁਸ਼ ਹੋ ਜਾਏ, ਇਹ ਭਾਵਨਾ ਲੈ ਕੇ ਸੇਵਾ ਕਰਿਆ ਕਰੀਏ। ਜਿਹੜੇ ਸੇਵਾ ਕਰਦੇ ਆ ਉਹ ਹਰ ਮਰਤਬਾ ਹਾਸਲ ਕਰ ਲੈਂਦੇ ਆ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਆਓ ਮਨ ਭਾਉਂਦੇ ਫਲ ਪ੍ਰਾਪਤ ਹੋ ਜਾਂਦੇ ਆ ਜਿਹੜੇ ਸਤਿਗੁਰ ਦੀ ਸੇਵਾ ਕਰਦੇ।
ਹਉਮੈ ਵਿੱਚੋਂ ਜਾਏ।
ਆਓ ਹੁਣ ਗੁਰ ਸਤੋਤਰ ਪੜ੍ਹੀਏ। ਅੱਗੇ ਆਪਾਂ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹੁੰਦੇ ਹਾਂ, ਦੇਗ ਸਜੀ ਹੋਵੇ ਤਾਂ ਆਪਾਂ ਗੁਰ ਸਤੋਤਰ ਪੜ੍ਹਾਂਗੇ, ਫਿਰ ਸਮਾਪਤੀ ਅਰਦਾਸ ਹੋਵੇਗੀ, ਫਿਰ ਸਾਰੀਆਂ ਸੰਗਤਾਂ ਨੇ ਗੁਰੂ ਦੀਆਂ ਬਖਸ਼ਿਸ਼ਾਂ ਲੈਣੀਆਂ। ਭੁੱਲ ਚੁੱਕ ਦੀ ਖਿਮਾ, ਮਾਨ ਅਤੇ ਸਨਮਾਨ ਦੇ ਹਾਰਦਿਕ ਧੰਨਵਾਦੀ। ਜਿੰਨੀ ਵੀ ਸੰਗਤ ਆਇਓ, ਸਾਰੀ ਸੰਗਤ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਸਭਨਾਂ ਨੂੰ ਜੀ ਆਇਆਂ ਨੂੰ। ਗੁਰੂ ਨਾਨਕ ਦੇ ਘਰ ਦੇ ਮੰਗਤੇ ਬਣ ਜਾਈਏ। ਆਓ ਇਹ ਧਾਰਨਾ ਪੜ੍ਹ ਕੇ ਫਿਰ ਗੁਰ ਸਤੋਤਰ। ਵੱਡਿਆਂ ਦੇ ਵੱਡੇ ਮੇਰੇ ਸਾਹਿਬਾ, ਮੰਗਤੇ ਆਂ ਅਸੀਂ ਤੇਰੇ ਦਰ ਦੇ। ਵੱਡਿਆਂ ਦੇ ਵੱਡੇ ਮੇਰੇ ਸਾਹਿਬਾ, ਮੰਗਤੇ ਆਂ ਅਸੀਂ ਤੇਰੇ ਦਰ ਦੇ।
ਵੱਡਿਆਂ ਦੇ ਵੱਡੇ ਮੇਰੇ ਸਾਹਿਬਾ, ਮੰਗਤੇ ਆਂ ਅਸੀਂ ਤੇਰੇ ਦਰ ਦੇ। ਵੱਡਿਆਂ ਦੇ ਵੱਡੇ ਮੇਰੇ ਸਾਹਿਬਾ, ਮੰਗਤੇ ਆਂ ਅਸੀਂ ਤੇਰੇ ਦਰ ਦੇ। ਵੱਡਿਆਂ ਦੇ ਵੱਡੇ ਮੇਰੇ ਸਾਹਿਬਾ, ਮੰਗਤੇ ਹਾਂ ਅਸੀਂ ਤੇਰੇ ਦਰ ਦੇ। ਵੱਡਿਆਂ ਦੇ ਵੱਡੇ ਮੇਰੇ ਸਾਹਿਬਾ, ਮੰਗਤੇ ਹਾਂ।